ਸਾਥੀਓ ਭਾਈ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਸਮਝਾਉਣਾ ਕੀਤਾ ਹੈ ਕਿ ਜੇ ਮਨ ਸਾਡੇ ਕੰਟਰੋਲ ਵਿੱਚ ਹੈ ਤਾਂ ਹਰ ਚੀਜ਼ ਸਾਡੇ ਕੰਟਰੋਲ ਚ ਹੈ ਜੇ ਮਨ ਸਾਡੇ ਕੰਟਰੋਲ ਚ ਨਹੀਂ ਤਾਂ ਬਾਕੀ ਚੀਜ਼ਾਂ ਵੀ ਸਾਡੇ ਕੰਟਰੋਲ ਤੋਂ ਬਾਹਰ ਹੈ ਤੁਸੀਂ ਸੁਣੋ ਭਾਈ ਸਾਹਿਬ ਨੇ ਬੜੀ ਵਧੀਆ ਤਰੀਕੇ ਦੇ ਨਾਲ ਗੱਲਾਂ ਸਮਝਾਉਣੀਆਂ ਕੀਤੀਆਂ ਮਨ ਦੀਆਂ ਗੇਮਾਂ ਸਮਝਣ ਲੱਗ ਜਾਈਏ ਇਹ ਖੇਡਦਾ ਕਿਵੇਂ ਮੇਰੇ ਨਾਲ ਬਸ ਇੱਕ ਇੱਕ ਹੱਥ ਇੱਕ ਤੇਰੇ ਹੱਥ ਚ ਆਜੇ ਹੱਥ 'ਚ ਪਤਾ ਕਿਵੇਂ ਹੁੰਦਾ ਹੈ ਜਿਵੇਂ ਨਾ ਕਈ ਵਾਰੀ ਲੋਕ ਕਹਿ ਦਿੰਦੇ ਨੇ ਫਲਾਣਾ ਬੰਦਾ ਫਲਾਣੇ ਬੰਦੇ ਦੇ ਹੱਥ 'ਚ ਹੈ ਹੱਥ 'ਚ ਮਤਲਬ ਕੰਟਰੋਲ 'ਚ ਤੇਰਾ ਮਾਈਂਡ ਤੇਰੇ ਕੰਟਰੋਲ 'ਚ ਹੋਵੇ ਇਹਦੀ ਗੇਮ ਸਮਝ ਜਾਇਆ ਕਰ ਮੇਰੇ ਨਾਲ ਗੇਮ ਖੇਡਦਾ ਹੈ ਜਦੋਂ ਕਿ ਇਹ ਚੀਤ ਤੋਂ ਅੱਕ ਜਾਂਦਾ ਫਿਰ ਦਲੀਲਾਂ ਦੇਣ ਲੱਗ ਪੈਂਦਾ ਹੈ ਇਰਾਹ ਵਿਖਾਉਂਦਾ ਤੈਨੂੰ ਸਾਬ ਜੱਲਾ ਲਾ ਲੈਂਦਾ ਵੀ ਤੂੰ ਥੱਕ ਗਿਆ ਫਿਰ ਤੈਨੂੰ ਦਲੀਲਾਂ ਦੇਏਗਾ ਉਦੋਂ ਦੀ ਉਹ ਕੰਮ ਛਡਾਉਣ ਲਈ ਜ਼ੋਰ ਲਾਏਗਾ ਤੈਨੂੰ ਗੇਮ ਆ ਖੇਡਦਾ ਸਾਡੇ ਨਾਲ ਇਹਦੀ ਇਹ ਇਹਨੂੰ ਸਮਝੋ ਦੁਨੀਆ ਵੇਖਦੇ ਰਹਿੰਦੇ ਆ ਬਾਹਰ ਕੀ ਚੱਲਦਾ ਇੱਥੇ ਕੀ ਚੱਲਦਾ ਇੱਥੇ ਕੀ ਚੱਲਦਾ ਗਵਾਂਡੀਆਂ ਤੇ ਕੀ ਚੱਲਦਾ ਉਹਨਾਂ ਤੇ ਕੀ ਚੱਲਦਾ ਤੂੰ ਅੰਦਰ ਵੇਖ ਕੀ ਚੱਲਦਾ ਜਿਹੜਾ ਮਸਲਾ ਹੈ ਉਹ ਅੰਦਰ ਵੇਖੋ ਤੇ ਯਾਦ ਰੱਖਣਾ ਦੁਨੀਆ ਬਾਹਰ ਵੇਖਦੀ ਐ ਗੁਰੂ ਸਾਹਿਬ ਤੇਰੇ ਅੰਦਰ ਕੀ ਚੱਲਦਾ ਵੇਖਦੇ ਹਨ ਤੇਰੀ ਸ਼ਾਂਤੀ ਤੇਰੇ ਮਨ ਦਾ ਆਨੰਦ ਇਸ ਗੱਲ ਤੇ ਡਿਪੈਂਡ ਕਰਦਾ ਤੇਰੇ ਅੰਦਰ ਕੀ ਚੱਲਦਾ ਮੈਨੂੰ ਇਹ ਦੱਸੋ ਆਨੰਦ ਤਨ ਦਾ ਵਿਸ਼ਾ ਹੈ ਕਿ ਮਨ ਦਾ ਬੋਲੋ ਕੱਜ ਕੇ ਤਨ ਦਾ ਵਿਸ਼ਾ ਹੈ ਆਨੰਦ ਕਿ ਮਨ ਦਾ ਬੋਲੋ ਮਨ ਦਾ ਸ਼ਾਂਤੀ ਤਨ ਦਾ ਵਿਸ਼ਾ ਹੈ ਕਿ ਮਨ ਦਾ ਮਨ ਦਾ ਸਕੂਨ ਤਨ ਦਾ ਵਿਸ਼ਾ ਹੈ ਕਿ ਮਨ ਦਾ ਮਨ ਦਾ ਤੇ ਮਨ ਚ ਕੀ ਚੱਲਦਾ ਹੈ ਇਹਦੇ ਤੇ ਡਿਪੈਂਡ ਕਰਦਾ ਹੁੰਦਾ ਹੈ ਸਕੂਨ ਵਾਲੇ ਵਿਚਾਰ ਵੀ ਚੱਲਦੇ ਨੇ ਆਨੰਦ ਵਾਲੇ ਵਿਚਾਰ ਵੀ ਚੱਲਦੇ ਨੇ ਕਿ ਨਹੀਂ ਥਾਟ ਕਿਵੇਂ ਦੇ ਨੇ ਮੈਨੂੰ ਆਨੰਦ ਚਾਹੀਦਾ ਹੈ ਤੇ ਥਾਟ ਤੇ ਵੇਖ ਅਵੇਅਰ ਹੋ ਜਾਗ ਕੇ ਵੇਖ ਤੇਰੇ ਅੰਦਰ ਵਿਚਾਰ ਕਿਵੇਂ ਦੇ ਚੱਲਦੇ ਹਨ ਕਿਵੇਂ ਦੇ ਫੁਰਨੇ ਆਉਂਦੇ ਐ ਖਿਆਲ ਕਿਵੇਂ ਦੇ ਚੱਲਦੇ ਨੇ ਤੇਰੇ ਅੰਦਰ ਫਿਰ ਤੈਨੂੰ ਸਮਝ ਆ ਜਾਣੀ ਐ ਆ ਭੜੇ ਖਿਆਲ ਚੱਲਣ ਕਰਕੇ ਮੇਰੇ ਮਨ ਦਾ ਆਨੰਦ ਗਵਾਚਿਆ ਪਿਆ ਆਨੰਦ ਹਰ ਬੰਦੇ ਦਾ ਨੇਚਰਲ ਸੁਭਾਅ ਹੈ ਨੇਚਰਲ ਬੰਦਾ ਆਨੰਦ ਚ ਹੀ ਰਹਿਣਾ ਚਾਹੀਦਾ ਕੁਦਰਤੀ ਸੁਭਾਅ ਬੰਦੇ ਦਾ ਆਨੰਦ ਸਰੂਪ ਹੀ ਐ ਫਿਰ ਸੁਣੋ ਬੰਦੇ ਦਾ ਕੁਦਰਤੀ ਸੁਭਾਅ ਆਨੰਦ ਸਰੂਪ ਪੈਦਾ ਹੋਇਆ ਬੰਦਾ ਜਿੰਨੇ ਆਪਾਂ ਆ ਨਾ ਸਾਰੇ ਆਪਾਂ ਆਨੰਦ ਚ ਰਹਿਣ ਵਾਲੇ ਸੀ ਜਦੋਂ ਜੰਮੇ ਸੀ ਆਨੰਦ ਚ ਪਏ ਹੁੰਦੇ ਸੀ ਭੁੱਖ ਲੱਗਣੀ ਰੋਣਾ ਤੇ ਐ ਮਸਤ ਪੱਖੇ ਨੂੰ ਵੇਖ ਕੇ ਵੀ ਮਸਤ ਇੱਕ ਤਿਤਲੀ ਨੂੰ ਵੇਖ ਕੇ ਆਪਾਂ ਨੂੰ ਲੱਗਦਾ ਸੀ ਸਭ ਸਾਰੀ ਦੁਨੀਆ ਹੀ ਮਿਲ ਗਈ ਤਿਤਲੀ ਦੇ ਮਗਰ ਹੀ ਸਾਰਾ ਸਾਰਾ ਦਿਨ ਉੱਡੀ ਜਾਂਦਾ ਸੀ ਫਿਰਦੇ ਰਹੀਦਾ ਸੀ ਤਿਤਲੀ ਤੋਂ ਬਿਨਾ ਹੋਰ ਕੁਝ ਨਹੀਂ ਸੀ ਦਿਸਦਾ ਹੁੰਦਾ ਆਨੰਦ ਚ ਹੀ ਰਹਿੰਦੇ ਸੀ ਅਸੀਂ ਪਰ ਜਿਵੇਂ ਜਿਵੇਂ ਵੱਡੇ ਹੋਏ ਬੇਪਤਾਵਾ ਆਪੇ ਪਾ ਲਈਆਂ ਖਲਾਰੇ ਪਾ ਲਈ ਹੈ ਆਪਣੇ ਅੰਦਰ ਪਤਾ ਨਹੀਂ ਕੀ ਕੁਝ ਚਲਾਈ ਜੰਨੇ ਆ ਆਪੇ ਹੀ ਸੋਚੀ ਸੋਚ ਸੋਚ ਕੇ ਸੋਚ ਸੋਚ ਕੇ ਖਲਾਰਾ ਪਾ ਰੱਖਿਆ ਤੇ ਜਦੋਂ ਇਸ ਗੰਦਗੀ ਨੂੰ ਆਸੇ ਪਾਸੇ ਕੀਤਾ ਸਾਫ਼ ਕੀਤਾ ਅਸਲ ਬੰਦੇ ਦਾ ਨੇਚਰਲ ਸੁਭਾਅ ਆਨੰਦ ਸਰੂਪ ਹੈ ਕੁਦਰਤ ਵਿੱਚ ਸਭ ਤੋਂ ਜੇ ਕੋਈ ਸਵਾਦ ਲੈਣ ਵਾਲੀ ਆਨੰਦ ਚ ਰਹਿਣ ਵਾਲੀ ਪ੍ਰਜਾਤੀ ਪੈਦਾ ਹੋਈ ਹੈ ਤੇ ਬੰਦਾ ਹੈ ਇਹ ਦੁੱਖ ਭੋਗ ਨਹੀਂ ਆਇਆ ਇਹ ਆਨੰਦ ਲੈਣ ਆਇਆ ਮਸਤ ਰਹਿਣ ਆਇਆ ਪਰ ਆਨੰਦ ਇੰਨਾ ਹੈ ਉਹ ਗਵਾ ਲਿਆ ਵਸ ਹੋਰੀ ਤਰ੍ਹਾਂ ਦੇ ਜੰਜਾਲ ਪਾ ਕੇ ਆਪਣੇ ਮਨ ਦਾ ਆਨੰਦ ਖਰਾਬ ਕਰ ਲਿਆ ਜ਼ਿੰਮੇਵਾਰੀਆਂ ਨਿਭਾਉਣੀਆਂ ਸੀ ਜ਼ਿੰਮੇਵਾਰੀਆਂ ਨੂੰ ਬੋਝ ਸਮਝਣ ਲੱਗ ਜਾਂਦੇ ਜਿਹੜੇ ਬੰਦੇ ਆਨੰਦ ਖਰਾਬ ਹੋ ਜਾਂਦੇ ਸੁਣੋ ਇੱਕ ਬੰਦਾ ਕਹੇ ਮੇਰੀ ਜ਼ਿੰਮੇਵਾਰੀ ਹੈ ਮੇਰੀ ਡਿਊਟੀ ਹੈ ਇੱਕ ਤਾਂ ਇੱਥੇ ਹੈ ਬੰਦਾ ਵੀ ਮੇਰੀ ਜ਼ਿੰਮੇਵਾਰੀ ਹੈ ਇੱਕ ਬੰਦਾ ਕਹਿੰਦਾ ਯਾਰ ਕਿਹੜੀ ਜ਼ਿੰਮੇਵਾਰੀ ਬੜਾ ਬੋਝ ਹੈ ਧਿਆਨ ਨਾਲ ਮੇਰੀ ਗੱਲ ਨੂੰ ਸਮਝੋ ਜੇ ਮੰਨ ਲਓ ਬੰਦਾ ਢੋਲਕ ਵਜਾ ਰਿਹਾ ਹੈ ਇਹ ਕਹੇ ਢੋਲਕ ਵਜਾਉਣੀ ਮੇਰੀ ਜ਼ਿੰਮੇਵਾਰੀ ਹੈ ਮੇਰਾ ਕੰਮ ਹੈ ਮੇਰਾ ਫਰਜ਼ ਹੈ ਆਨੰਦ ਬਣ ਗਿਆ ਜੇ ਕਹੇ ਬੜਾ ਬੋਝ ਹੈ ਯਾਰ ਪਤਾ ਨਹੀਂ 부ਜਾਣੀ ਪੈਣੀ ਬਸ ਇਹ ਹੁਣ ਪੰਗਾ ਹੀ ਹੈ ਇਹ ਕੀ ਹੋ ਗਿਆ ਇਹ ਬੋਝ ਹੋ ਗਿਆ ਆਨੰਦ ਖਰਾਬ ਕਰ ਰਿਹਾ ਬੱਚੇ ਨੇ ਪਾਲ ਲੈਣੇ ਨੇ ਕਿਹੜੀ ਗੱਲ ਹੈ ਹੋ ਜਾਣਾ ਸਾਰਾ ਕੁਝ ਇਹ ਆਨੰਦ ਹੈ ਜਰਾ ਬੜਾ ਪੱਜ ਜਾਲ ਪਾਇਆ ਇਹਦੂ ਤੇ ਵਿਆਹ ਨਾ ਹੀ ਕਰਾਉਂਦੇ ਇਹ ਇਹ ਬੋਝ ਸੋਚ ਦੀ ਖੇਡ ਹੈ ਗੇਮ ਤੇਰੀ ਸੋਚ ਦੀ ਤੂੰ ਸੋਚਦਾ ਕਿਵੇਂ ਇੱਥੇ ਬੈਠੇ ਆਂ ਉਹ ਚਲੋ ਜੀ ਪੱਖਾ ਚੱਲ ਰਿਹਾ ਹੈ ਉੱਤੇ ਵੱਡੇ ਵੱਡੇ ਪੱਖੇ ਵੀ ਲਾਏ ਨੇ ਉਹ ਗੱਲ ਆਖਿਆ ਵੀ ਉਹਨਾਂ ਦੀ ਹਵਾ ਪਿੱਛੇ ਹੀ ਰਹਿ ਗਈ ਪਰ ਲਾਏ ਤਾਂ ਹੈਗੇ ਨੇ ਥੱਲੇ ਵੀ ਮੈਂ ਗੱਦੇ ਤੇ ਬੈਠਾ ਰੋਟੀ ਵਧੀਆ ਖਾ ਕੇ ਆਇਆ ਜਾਂ ਜਾ ਕੇ ਫੇਰ ਲੰਗਰ 'ਚ ਬਹਿ ਜਾਣਾ ਉਹਨਾਂ ਨੇ ਚਮਚਾ ਘੋਦਾ ਵੀ ਪਾਣਾ ਵਿੱਚ ਇੱਕ ਹੋ ਗਿਆ ਬੰਦਾ ਪੋਜੀਟਿਵ ਸੋਚਦੇ ਆ ਆਨੰਦ ਇੱਕ ਉਹ ਕਿੱਥੇ ਬੈਠੇ ਆ ਯਾਰ ਗਰਮੀ ਲੱਗੀ ਜਾਂਦੀ ਇੱਕ ਇਹ ਬੋਝ ਉਹੀ ਦੁਵਾਨ ਬੋਝ ਬਣ ਜਾਂਦਾ ਉਹੀ ਆਨੰਦ ਮਾਣਨਾ ਇਹ ਤੇਰੇ ਮਾਈਂਡ ਦੀ ਗੇਮ ਹੈ ਸਾਰੀ ਤੇਰੇ ਅੰਦਰ ਕੀ ਚੱਲਦਾ ਹੈ ਖਿਆਲ ਕਿੰਨਾ ਦੇ ਨੇ ਫੁਰਨੇ ਕਿੰਨਾ ਦੇ ਨੇ ਵਿਚਾਰ ਕਿੰਨਾ ਦੇ ਨੇ ਕੀ ਸੋਚਦਾ ਹੈ ਇੱਕ ਸੈਕਿੰਡ ਵਿੱਚ ਸੋਚ ਬਦਲ ਨਜ਼ਰੀਆ ਬਦਲ ਬਦਲੀ ਨਜ਼ਰ ਨਜ਼ਾਰੇ ਬਦਲ ਗਏ ਬਦਲੀ ਕश्ती ਕਿਨਾਰੇ ਬਦਲ ਗਏ ਮੂਹ ਕਮਾਉਣਾ ਪੈਂਦਾ ਕश्ती ਦਾ ਜਿਵੇਂ ਕਿਸ਼ਤੀ ਦਾ ਮੂੰਹ ਘਮਾਉਣਾ ਪੈਂਦਾ ਐ ਇਦਾਂ ਦਿਮਾਗ 'ਚ ਜਿਹੜੇ ਤੇਰੇ ਫੁਰਨੇ ਆ ਰਹੇ ਹੁੰਦੇ ਨੇ ਇਹਨਾਂ ਦੀ ਇਹਨਾਂ ਦੀ ਡਾਇਰੈਕਸ਼ਨ ਚੇਂਜ ਕਰਨੀ ਪੈਂਦੀ ਐ ਬਸ ਨਜ਼ਾਰਾ ਬਣ ਜਾਂਦਾ ਜਿਹੜੀ ਚੀਜ਼ ਤੇਰੇ ਲਈ ਭੈੜੀ ਸੀ ਉਹੀ ਚੀਜ਼ ਤੇਰੇ ਲਈ ਵਧੀਆ ਬਣ ਜਾਂਦੀ ਜਿਹੜੀ ਚੀਜ਼ ਕੌੜੀ ਸੀ ਉਹੀ ਸਵਾਦ ਬਣ ਜਾਂਦੀ ਐ ਕਦੋਂ ਜਦੋਂ ਡਾਇਰੈਕਸ਼ਨ ਚੇਂਜ ਕਰਦੀ ਐ ਮਾਈਂਡ ਦੀ ਗੇਮ ਇਹਨੂੰ ਇਹਨੂੰ ਘਮਾਉਣਾ ਪੈਂਦਾ ਜਿਹੜਾ ਬੇਰਸਾ ਜਿਆ ਸੀ ਉਹੀ ਰਸ ਬਣ ਜਾਂਦਾ ਸੋਚਦੇ ਹੀ ਐ ਆਹਾ ਹਾ ਸ਼ੁਕਰ ਹੈ ਸੱਚੇ ਪਾਸ਼ਾ ਗੱਦੇ ਤੇ ਬੈਠੀ ਸ਼ੁਕਰ ਹੈ ਜੀ ਪੱਖਾ ਚੱਲ ਰਿਹਾ ਹੈ ਸ਼ੁਕਰ ਹੈ ਜੀ ਬੜਾ ਸੋਹਣਾ ਰੋਟੀ ਮਿਲੀ ਬੜਾ ਵਧੀਆ ਸ਼ੁਕਰ ਹੈ ਜੀ ਸੋਹਣਾ ਟਾਈਮ ਲੰਘ ਰਿਹਾ ਸ਼ੁਕਰ ਹੈ ਇੱਥੇ ਆਉਣ ਜੋਗੇ ਹੈਗੇ ਆ ਲੱਤਾਂ ਮਾਵਾ ਚੱਲਦੀਆਂ ਸ਼ੁਕਰ ਹੈ ਸ਼ੁਕਰ ਚੰਗਾ ਸੋਚੀ ਚੱਲੋ ਗੁਲਾਮੇ ਰਹੀ ਚੱਲੋ ਆਹ ਨਹੀਂ ਠੀਕ ਆ ਨਹੀਂ ਠੀਕ ਆ ਨਹੀਂ ਠੀਕ ਆ ਨਹੀਂ ਠੀਕ ਰਾਤ ਹੋ ਗਈ ਲੇਟ ਹੋ ਗਏ ਕਿੱਦਾਂ ਨੂੰ ਜਾਣਾ ਕਦੋਂ ਜਾਣਾ ਕਿਵੇਂ ਜਾਣਾ ਜਬ ਟੈਨਸ਼ਨ ਨਾ ਪਾ ਲੋ ਫਲਤੋ ਬਸ ਤੁਹਾਡੀ ਸਾਡੀ ਸੋਚ ਤੇ ਡਿਪੈਂਡ ਕਰਦਾ ਹੈ ਖੁਸ਼ ਹੈ ਤੇਰੀ ਸੋਚ ਚੰਗੀ ਹੈ ਤੂੰ ਆਨੰਦ ਚ ਹੈ ਤੂੰ ਜ਼ਿੰਮੇਵਾਰੀਆਂ ਸਮਝਦਾ ਹੈ ਤੇ ਜੇ ਦੁਖੀ ਹੈ ਤੇ ਬੋਝ ਸਮਝਦਾ ਹੈ ਬਈ ਨਹੀਂ ਗੇਮ ਹੈ ਬੋਝ ਲਾ ਦੇ ਬਾਦੂ ਦਾ ਭਾਰ ਜਿਹੜਾ ਹਰੂਏ ਹਰੂਏ تیر ਗਏ ਡੂਬੇ ਜਨ ਸਿਰ ਭਾਰ ਭਾਰਾ ਵੀ ਪਾਈ ਫਿਰਦਾ ਨੂੰ ਲਾ ਦੇ ਪਰੇ ਹੌਲਾ ਹੋ ਜਾ ਮੜਾ ਜਾ ਹਰ ਚੀਜ਼ ਨੂੰ ਲਾਈਟ ਲਿਆ ਕਰੋ ਲਾਈਟ ਹੌਲਾ ਜਾਂ ਲਿਆ ਕਰੋ ਹੌਲਾ ਹੌਲਾ ਲਾਈਟ ਲਾਈਟ ਜਿਆਦਾ ਬੋਝ ਹੋਵੇ ਨਾ ਕੈਨੇਡਾ ਅਮਰੀਕਾ ਨੂੰ ਜਾਈਏ ਬਾਹਰ ਜਾਈਦਾ ਹੀ ਹੈ ਉਹ ਸੂਟਕੇਸ weight ਜਿਆਦਾ ਹੋਵੇ ਚੜਨ ਨਹੀਂ ਦਿੰਦੇ ਕਹਿਣਗੇ ਇਹ ਨਹੀਂ ਜਾਂਦਾ ਫਿਰ ਕਿਉਂ ਬਈ ਕਹਿੰਦੇ ਜੇ ਸਾਰੇ 10 10 ਕਿਲੋ ਵੱਧ ਲੈ ਆਏ ਤੇ ਜਹਾਜ਼ ਉੱਡ ਨਹੀਂ ਨਹੀਂ weight ਵੱਧ ਜਾਣਾ ਤੇ weight ਦੇ ਹਿਸਾਬ ਨਾਲ ਜਹਾਜ਼ ਨੇ ਉੱਡਣਾ ਹੈ ਸਾਡੇ ਅਸੀਂ ਤੇ ਜਮਾਂ ਹੀ ਨਹੀਂ ਹਿੱਲੇ ਹੀ ਦੀ ਜਦੋਂ ਤੇ ਜੰਮੇ ਆ ਉਡਣਾ ਕੀ ਹੈ ਭਾਰ ਹੀ ਬਹੁਤ ਚੱਕੀ ਫਿਰਦੇ ਐ ਇਹਨੂੰ ਹੌਲਾ ਕਰ ਮੜਾ ਲੈ ਲਾਈਟ ਰੱਖ ਜ਼ਿੰਦਗੀ ਨੂੰ ਠੀਕ ਹੈ ਬੱਚੇ ਭਾਰ ਲੈਣੇ ਨੇ ਦਮ ਕਰ ਲੈਣਾ ਆ ਹੋ ਜਾਣਾ ਹਲਕਾ ਹੋ ਮੜਾ ਦੇ ਬੱਚੇ ਪਤਾ ਨਹੀਂ ਕਿਵੇਂ ਪੜਨ ਗਏ ਪਤਾ ਨਹੀਂ ਕਿ ਐਡਾ ਬੋਝ ਬਣਾ ਕੇ ਪਹਾੜ ਬਣਾ ਲੈਣਾ ਸੋਚ ਪਹਾੜ ਨੂੰ ਰਾਈ ਬਣਾ ਸਕਦੀ ਹੈ ਤੇ ਰਾਈ ਨੂੰ ਪਹਾੜ ਬਣਾ ਸਕਦੀ ਹੈ ਕਈਆਂ ਦੀ ਸੋਚ ਹੈ ਵੱਡੇ ਜੇ ਵੱਡੇ ਦੁੱਖ ਦੇ ਪਹਾੜ ਨੂੰ ਐ ਮੰਨਦੇ ਹੀ ਨਹੀਂ ਕੋਈ ਗੱਲ ਨਹੀਂ ਤੇ ਕਈਆਂ ਦਾ ਦੁੱਖ ਬਿਲਕੁਲ ਮਾੜਾ ਜਿਹਾ ਉਹਨਾਂ ਨੇ ਪਹਾੜ ਬਣਾਇਆ ਹੋਇਆ ਹੁਣ ਤੇ ਥੱਲੇ ਡਾ ਕੇ ਮਰਾਂਗੇ ਹੁਣ ਤੇ ਡੁੱਬ ਗਏ ਖਤਮਾਂ ਬਸ ਹੁਣ ਤੇ ਜ਼ਿੰਦਗੀ ਖਤਮ ਹੈ ਸੋਚ ਐ ਸਾਰੀ ਸੋਚ ਬਦਲੋ ਤੇ ਬਦਲ ਸਕਦੇ ਆ ਮਾੜੀ ਸੋਚ ਕੌਣ ਬਣਾ ਗਿਆ ਉਹ ਵੀ ਮੈਂ ਬਣਾਈ ਐ ਤੇ ਚੰਗੀ ਵੀ ਮੈਂ ਬਣਾਉਣੀ ਐ ਮੈਂ ਹੀ ਬਣਾਉਂ ਚੰਗੀ ਗਲਤ ਵੀ ਮੈਂ ਹੀ ਬਣਾਈ ਐ ਹੁਣ ਭਾਰ ਪਾਇਆ ਵੀ ਮੈਂ ਹੌਲੀ ਹੌਲੀ ਕਰਕੇ ਲਾ ਦਿੰਨੇ ਆ ਉਹ ਜਹਾਜ਼ਾਂ ਦੇ ਕਹਿਣਗੇ ਸਮਾਨ ਕੱਢੋ ਫਿਰ ਜਿਹੜੇ ਬੰਦੇ ਨੇ ਆਪੇ ਪਾਇਆ ਹੁੰਦਾ ਫਿਰ ਉੱਥੇ ਟੇਟੀ ਖੋਲ ਕੇ 에ਰਪੋਰਟ ਤੇ ਬੈਠਾ ਹੁੰਦਾ ਕੱਢਣ ਰਿਹਾ ਹੁੰਦਾ ਵੀ ਆ ਵੀ ਕੱਢੋ ਆ ਵੀ ਕੱਢੋ ਫਿਰ ਉੱਥੇ ਹੀ ਕੱਢਣਾ ਵੀ ਪੈਂਦਾ ਪਾਏ ਵੀ ਅਸੀਂ ਐ ਤੇ ਕੰਡਾਂਗੇ ਵੀ ਆਪੇ ਹੀ ਬੋਝ ਅਸੀਂ ਪਾਏ ਆ ਆਪੇ ਲਾਓ ਫालतੂ ਦੇ ਹਲਕੇ ਹੋ ਕੇ ਸੋਚਿਆ ਕਰੋ ਲਾਈਟ ਲੈਣਾ ਸਿੱਖੋ ਹਰ ਚੀਜ਼ ਨੂੰ ਟੈਨਸ਼ਨ ਬਣਾ ਕੇ ਨਹੀਂ ਸੋਚੀਦਾ ਹਲਕਾ ਜਿਹਾ ਵੀ ਲਈਦਾ ਹੁੰਦਾ ਕਿਸੇ ਕਿਸੇ ਚੀਜ਼ ਨੂੰ ਕੋਈ ਨਹੀਂ ਮਾਰੇ ਬੱਚੇ ਸ਼ਹੀਦ ਹੋ ਗਏ ਕੋਈ ਨਹੀਂ ਭਾਈ ਮਾਰੇ ਕੰਡੇ ਨੇ ਕੰਡਿਆਂ ਤੇ ਪਏ ਹੋ ਕੋਈ ਨਹੀਂ ਮਾਰੇ ਚਰਨਾ ਚ ਕੰਡੇ ਪਾ ਦੇ ਗਏ ਕੋਈ ਨਹੀਂ ਐਦਾਂ ਆਪਣੇ ਆਪ ਨੂੰ ਥੋੜਾ ਜਿਹਾ ਹੌਲੇ ਕਰੋ ਥੋੜਾ ਜਿਹਾ ਤਕੜੇ ਹੋ ਗੋ ਮਨਸਟ੍ਰੌਂਗ ਕਰੋਗੇ ਦੁੱਖ ਹੌਲੇ ਲੱਗਣਗੇ ਛੋਟੇ ਲੱਗਣਗੇ ਜਦੋਂ ਤੂੰ ਛੋਟਾ ਹੈ ਫਿਰ ਦੁੱਖ ਬ